ਲੁਧਿਆਣਾ ਦੇ ਢੰਡਾਰੀ ਖੁਰਦ ਦੇ ਵਿੱਚ ਖਾਲੀ ਪਲਾਟ 'ਚ ਇੱਕ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਦੱਸਦੇ ਕਿ ਆਸ-ਪਾਸ ਦੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ 2 ਮਹੀਨਿਆਂ ਦੇ ਵਿੱਚ ਇਸ ਇਲਾਕੇ 'ਚ ਇਹ ਦੂਜੀ ਵਾਰ ਇਸ ਤਰੀਕੇ ਦਾ ਮੌਕਾ ਜਦੋਂ ਲਾਸ਼ ਮਿਲੀ ਹੈ। ਉਹਨਾਂ ਕਿਹਾ ਕਿ ਅਣਪਛਾਤੇ ਲੋਕਾਂ ਦੇ ਵੱਲੋਂ ਇੱਦਾਂ ਲੱਗ ਰਿਹਾ ਕਿ ਇਸ ਵਿਅਕਤੀ ਦਾ ਕਤਲ ਕੀਤਾ ਗਿਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਹੁਣ ਲਾਸ਼ ਦੀ ਸ਼ਨਾਖਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਦੇ ਕਿ ਹਾਲੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਸ ਵਿਅਕਤੀ ਦੀ ਪਛਾਣ ਕੀ ਹੈ ਤੇ ਇਸ ਦਾ ਕਤਲ ਕਿਉਂ ਕੀਤਾ ਗਿਆ।
ਇਹ ਵਿਸਾਖਾ ਕਲੋਨੀ ਹੈ ਜੀ, ਢੰਡਾਰੀ ਖੁਰਦ ਦੇ ਲਾਈਨਾਂ ਦੇ ਨਾਲ ਪੈਂਦੀ ਹੈ ਜੀ। ਹਾਂਜੀ।
ਤੇ ਕੀ ਮਾਮਲਾ ਹੋਇਆ, ਤੁਸੀਂ ਅੱਜ ਇੱਥੇ ਭਾਰੀ ਸੰਖਿਆ ਦੇ ਨਾਲ ਤੁਸੀਂ ਸਾਰੇ ਲੋਕ ਖੜੇ ਹੋ?
ਇਹ ਰਾਤੀ ਕਿਸੇ ਨੇ ਕਤਲ ਕਰਤਾ ਜੀ ਆਪਣੇ ਬਿਹਾਰ ਦੇ ਬੰਦੇ ਦਾ, ਤੇ ਕਿਸੇ ਨੇ ਗਲਾ ਰੇਤਾ ਧਾਗੇ ਨਾਲ, ਰੇਸ਼ਮ ਦਾ ਧਾਗਾ, ਉਹਦੇ ਨਾਲ ਕਿਸੇ ਨੇ ਗਲਾ ਰੇਤਾ ਜੀ।
ਠੀਕ ਹੈ।
ਹਾਂਜੀ।
ਬੰਦੇ ਦੀ ਉਮਰ ਕਿੰਨੀ ਲੱਗਦੀ?
ਇਹਦੀ 26 ਤੋਂ 27 ਸਾਲ, ਤੇ ਇੱਥੇ 2-2.5 ਮਹੀਨਾ ਫਿਰ ਇੱਥੇ ਹੀ ਕਤਲ ਹੋਇਆ ਸੀ। ਹਾਂ, ਇੱਥੇ ਹੀ ਕਤਲ ਹੋਇਆ ਸੀ, ਨੇਪਾਲੀ ਸੀਗਾ ਉਹ ਬੰਦਾ ਜੀ। 2-2.5 ਮਹੀਨਾ ਪਹਿਲੇ, ਇਹ 2-3 ਮਹੀਨੇ ਤੋਂ ਅੰਦਰ ਦੋ ਕਤਲ ਹੋ ਗਿਆ ਜੀ ਆਪਣੇ ਏਰੀਏ 'ਚ।
ਕੀ ਨਾਮ ਹੈ ਬੰਦੇ, ਕੁਛ ਪਤਾ ਲੱਗਾ?
ਪਤਾ ਨਹੀਂ ਜੀ, ਹਲੇ ਸ਼ਨਾਖਤ ਹੋਇਆ ਨਹੀਂ।
ਕਿੰਨੀ ਉਮਰ ਲੱਗਦੀ?
ਉਮਰ 26 ਤੋਂ 27 ਸਾਲ ਹੈ ਜੀ।
ਤੇ ਕਿੰਨੇ ਟਾਈਮ ਦਾ ਵਾਰਦਾਤ ਲੱਗਦਾ?
ਇਹ ਰਾਤ ਦੀ ਗੱਲ ਹੈ ਜੀ, ਰਾਤ ਦੀ ਹੋਣਾ ਮੇਰੇ ਹਿਸਾਬ ਨਾਲ 1-2 ਵਜੇ ਦਾ ਹੋਣਾ। ਕਿਉਂ?
ਤੇ ਕਿਸ ਤਰੀਕੇ ਤੁਹਾਨੂੰ ਇਤਲਾਹ ਮਿਲੀ ਤੇ ਪ੍ਰਸ਼ਾਸਨ ਨੇ ਕਿਸ ਤਰੀਕੇ ਇਤਲਾਹ ਦਿੱਤੀ?
ਇੱਥੇ ਸਵੇਰੇ ਬੰਦੇ ਭੀੜ ਲਗਾਏ ਸੀ ਜੀ, ਫਿਰ ਮੈਂ ਵੀ ਆਇਆ ਤੇ ਮੇਰੇ ਭਰਾ ਨਰਿੰਦਰ ਭਾਰਦਵਾਜ ਜੀ, ਉਹ ਵੀ ਸੀਗੇ ਖੜੇ। ਫਿਰ ਆਪਾਂ ਨੂੰ ਪੁਲਿਸ ਨੇ ਬੁਲਾਇਆ, ਸੁਨੇਹਾ ਦਿੱਤਾ, ਫਿਰ ਪੁਲਿਸ ਆਪਾਂ ਹੀ ਬੁਲਾਇਆ।
ਠੀਕ ਹੈ। ਕੀ ਲੱਗਦਾ ਕਿ ਵਾਰਦਾਤ ਹੋਣੀ ਕਿਤੇ ਨਾ ਕਿਤੇ ਮੁਹੱਲੇ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਆ। ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਵੀ ਇੱਥੇ ਦਹਿਸ਼ਤ ਦੇ ਵਿੱਚ ਨਜ਼ਰ ਆ ਰਹੇ।
ਪੰਜਾਬ ਤੋਂ ਸਰ ਲਾਅ ਐਂਡ ਆਰਡਰ fail ਹੈ ਜੀ। ਯੂਪੀ ਬਿਹਾਰ ਤੋਂ ਗੁੰਡਾਗਰਦੀ ਖਤਮ ਕਰਤੀ ਇਹਨਾਂ ਨੇ, ਪੰਜਾਬ ਦਾ ਲਾਅ ਐਂਡ ਆਰਡਰ ਫੇਲ ਹੈ ਜੀ। ਕੋਈ ਡਰ ਹੀ ਨਹੀਂ ਪੁਲਿਸ ਦਾ, ਕਿਸੇ ਕੋ ਡਰ ਹੀ ਨਹੀਂ ਹੈ। ਕਤਲ ਤੇ ਦੋ ਵਾਰੀ ਹੋ ਚੁੱਕੀ ਹੈ ਇਸ ਏਰੀਏ ਦੇ, 2-2.5 ਮਹੀਨੇ ਪਹਿਲੇ ਹੋਇਆ, ਦੂਜਾ ਕਤਲ ਇਹ ਹੋ ਗਿਆ ਜੀ। ਕਤਲ ਹੀ ਹੈ ਇਹ। ਸਾਰੇ ਆਮ ਦੇਖਦਾ, ਤੁਸੀਂ ਵੀ ਦੇਖਿਆ, ਗਲਾ ਰੇਤਿਆ ਹੋਇਆ ਜੀ, ਕਿਸੇ ਨੇ ਗਰੀਬ ਬੰਦੇ ਨੂੰ ਮਾਰਤਾ। ਇਹ ਵਿਸਾਖਾ ਕਲੋਨੀ ਹੈ ਜੀ, ਢੰਡਾਰੀ ਖੁਰਦ ਦੇ ਲਾਈਨਾਂ ਦੇ ਨਾਲ ਪੈਂਦੀ ਹੈ ਜੀ। ਹਾਂਜੀ।
ਤੇ ਕੀ ਮਾਮਲਾ ਹੋਇਆ, ਤੁਸੀਂ ਅੱਜ ਇੱਥੇ ਭਾਰੀ ਸੰਖਿਆ ਦੇ ਨਾਲ ਤੁਸੀਂ ਸਾਰੇ ਲੋਕ ਖੜੇ ਹੋ?
ਇਹ ਰਾਤੀ ਕਿਸੇ ਨੇ ਕਤਲ ਕਰਤਾ ਜੀ ਆਪਣੇ ਬਿਹਾਰ ਦੇ ਬੰਦੇ ਦਾ, ਤੇ ਕਿਸੇ ਨੇ ਗਲਾ ਰੇਤਾ ਧਾਗੇ ਨਾਲ, ਰੇਸ਼ਮ ਦਾ ਧਾਗਾ, ਉਹਦੇ ਨਾਲ ਕਿਸੇ ਨੇ ਗਲਾ ਰੇਤਾ ਜੀ।
ਠੀਕ ਹੈ।
ਹਾਂਜੀ।
ਬੰਦੇ ਦੀ ਉਮਰ ਕਿੰਨੀ ਲੱਗਦੀ?
ਇਹਦੀ 26 ਤੋਂ 27 ਸਾਲ, ਤੇ ਇੱਥੇ 2-2.5 ਮਹੀਨਾ ਫਿਰ ਇੱਥੇ ਹੀ ਕਤਲ ਹੋਇਆ ਸੀ। ਹਾਂ, ਇੱਥੇ ਹੀ ਕਤਲ ਹੋਇਆ ਸੀ, ਨੇਪਾਲੀ ਸੀਗਾ ਉਹ ਬੰਦਾ ਜੀ। 2-2.5 ਮਹੀਨਾ ਪਹਿਲੇ, ਇਹ 2-3 ਮਹੀਨੇ ਤੋਂ ਅੰਦਰ ਦੋ ਕਤਲ ਹੋ ਗਿਆ ਜੀ ਆਪਣੇ ਏਰੀਏ 'ਚ।
ਕੀ ਨਾਮ ਹੈ ਬੰਦੇ, ਕੁਛ ਪਤਾ ਲੱਗਾ?
ਪਤਾ ਨਹੀਂ ਜੀ, ਹਲੇ ਸ਼ਨਾਖਤ ਹੋਇਆ ਨਹੀਂ।
ਕਿੰਨੀ ਉਮਰ ਲੱਗਦੀ?
ਉਮਰ 26 ਤੋਂ 27 ਸਾਲ ਹੈ ਜੀ।
ਤੇ ਕਿੰਨੇ ਟਾਈਮ ਦਾ ਵਾਰਦਾਤ ਲੱਗਦਾ?
ਇਹ ਰਾਤ ਦੀ ਗੱਲ ਹੈ ਜੀ, ਰਾਤ ਦੀ ਹੋਣਾ ਮੇਰੇ ਹਿਸਾਬ ਨਾਲ 1-2 ਵਜੇ ਦਾ ਹੋਣਾ। ਕਿਉਂ?
ਤੇ ਕਿਸ ਤਰੀਕੇ ਤੁਹਾਨੂੰ ਇਤਲਾਹ ਮਿਲੀ ਤੇ ਪ੍ਰਸ਼ਾਸਨ ਨੇ ਕਿਸ ਤਰੀਕੇ ਇਤਲਾਹ ਦਿੱਤੀ?
ਇੱਥੇ ਸਵੇਰੇ ਬੰਦੇ ਭੀੜ ਲਗਾਏ ਸੀ ਜੀ, ਫਿਰ ਮੈਂ ਵੀ ਆਇਆ ਤੇ ਮੇਰੇ ਭਰਾ ਨਰਿੰਦਰ ਭਾਰਦਵਾਜ ਜੀ, ਉਹ ਵੀ ਸੀਗੇ ਖੜੇ। ਫਿਰ ਆਪਾਂ ਨੂੰ ਪੁਲਿਸ ਨੇ ਬੁਲਾਇਆ, ਸੁਨੇਹਾ ਦਿੱਤਾ, ਫਿਰ ਪੁਲਿਸ ਆਪਾਂ ਹੀ ਬੁਲਾਇਆ।
ਠੀਕ ਹੈ। ਕੀ ਲੱਗਦਾ ਕਿ ਵਾਰਦਾਤ ਹੋਣੀ ਕਿਤੇ ਨਾ ਕਿਤੇ ਮੁਹੱਲੇ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਆ। ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਵੀ ਇੱਥੇ ਦਹਿਸ਼ਤ ਦੇ ਵਿੱਚ ਨਜ਼ਰ ਆ ਰਹੇ।
ਪੰਜਾਬ ਤੋਂ ਸਰ ਲਾਅ ਐਂਡ ਆਰਡਰ fail ਹੈ ਜੀ। ਯੂਪੀ ਬਿਹਾਰ ਤੋਂ ਗੁੰਡਾਗਰਦੀ ਖਤਮ ਕਰਤੀ ਇਹਨਾਂ ਨੇ, ਪੰਜਾਬ ਦਾ ਲਾਅ ਐਂਡ ਆਰਡਰ ਫੇਲ ਹੈ ਜੀ। ਕੋਈ ਡਰ ਹੀ ਨਹੀਂ ਪੁਲਿਸ ਦਾ, ਕਿਸੇ ਕੋ ਡਰ ਹੀ ਨਹੀਂ ਹੈ। ਕਤਲ ਤੇ ਦੋ ਵਾਰੀ ਹੋ ਚੁੱਕੀ ਹੈ ਇਸ ਏਰੀਏ ਦੇ, 2-2.5 ਮਹੀਨੇ ਪਹਿਲੇ ਹੋਇਆ, ਦੂਜਾ ਕਤਲ ਇਹ ਹੋ ਗਿਆ ਜੀ। ਕਤਲ ਹੀ ਹੈ ਇਹ। ਸਾਰੇ ਆਮ ਦੇਖਦਾ, ਤੁਸੀਂ ਵੀ ਦੇਖਿਆ, ਗਲਾ ਰੇਤਿਆ ਹੋਇਆ ਜੀ, ਕਿਸੇ ਨੇ ਗਰੀਬ ਬੰਦੇ ਨੂੰ ਮਾਰਤਾ।